ਫਗਵਾੜਾ ਦੇ ਮੰਡੀ ਰੋਡ ਤੇ ਸਥਿਤ ਸਿਗਰਟਾਂ ਬੀੜੀਆਂ ਦੀ ਦੁਕਾਨ ਨੂੰ ਚੋਰਾਂ ਵੱਲੋਂ ਬਣਾਇਆ ਗਿਆ ਨਿਸ਼ਾਨਾ। ਦੁਕਾਨ ਦੇ ਤਾਲੇ ਤੋੜ ਅਣਪਛਾਤੇ ਵਿਅਕਤੀਆਂ ਵੱਲੋਂ ਦੁਕਾਨ ਅੰਦਰੋਂ ਪਿਆ ਸਮਾਨ ਚੁੱਕ ਕੇ ਹੋਏ ਫਰਾਰ। ਸਾਰੀ ਘਟਨਾ ਉੱਥੇ ਲੱਗੇ CCTV ਕੈਮਰੇ 'ਚ ਹੋਈ ਕੈਦ। ਦੇਖੋ ਤੁਸੀਂ ਵੀ CCTV footage ਦੀਆਂ ਤਸਵੀਰਾਂ, ਕਿਸ ਤਰ੍ਹਾਂ ਚੋਰੀ ਦੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੁਕਾਨ ਮਾਲਕ ਨੇ ਦੱਸਿਆ ਸਾਰਾ ਮਾਮਲਾ।
ਹਾਂਜੀ ਸਰ, ਭਾਜੀ ਕੀ ਨਾਂ ਜੀ ਆਪਣਾ?
ਸੁਰਿੰਦਰ ਕੁਮਾਰ।
ਹਾਂਜੀ ਸੁਰਿੰਦਰ ਕੁਮਾਰ ਜੀ, ਕੀ ਮਾਮਲਾ ਕੀ ਆ?
ਮਾਮਲਾ ਰਾਤੀ 3:30 ਤੋਂ ਬਾਅਦ ਮਤਲਬ ਤਾਲੇ ਤੋੜੇ ਆ ਦੁਕਾਨ ਦੇ। ਚਾਰ ਬੰਦੇ ਸੀਗੇ ਮੋਟਰਸਾਈਕਲ ਤੇ, ਤੇ ਸਮਾਨ ਚੱਕ ਕੇ ਲੈ ਗਏ, ਤਾਂ ਪੰਜ ਨਗ ਸਿਗਰਟਾਂ ਬੀੜੀਆਂ ਦੇ ਚੱਕ ਕੇ ਲੈ ਗਏ ਆ।
ਕਿਸ ਰੋਡ ਦੇ ਉੱਪਰ ਦੁਕਾਨ ਹੈ ਜੀ?
ਮੰਡੀ ਰੋਡ ਦੇ ਉੱਪਰ ਆ ਦੁਕਾਨ।
ਹਾਂਜੀ।
ਤੇ
ਕਾਹਦੀ ਦੁਕਾਨ ਹੈ ਜੀ?
ਬੀੜੀ ਸਿਗਰਟ ਦੀ।
ਕਿਸ ਨਾਂ ਤੇ ਹੈ ਜੀ ਦੁਕਾਨ ਹੈ?
ਚਮਨ ਲਾਲ ਹੈ।
ਹਾਂਜੀ?
ਚਮਨ ਲਾਲ ਹੈ।
ਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਸਰ?
70-80 ਹਜ਼ਾਰ ਰੁਪਏ ਦਾ ਹੋ ਗਿਆ ਸਰ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਫੋਨ ਕੀਤਾ ਸੀ, ਅਜੇ ਆਏ ਨਹੀਂ ਹੈਗੇ, ਮਤਲਬ ਆ ਜਾਣਗੇ ਥੋੜ੍ਹੀ ਦੇਰ।
ਕੋਈ CCTV ਕੈਮਰੇ 'ਚ ਆਇਆ ਹੋਵੇ ਬੰਦਾ?
ਕੈਮਰੇ 'ਚ ਆਏ ਆ ਸਾਰੇ ਬੰਦੇ।
ਕਿੰਨੇ ਵਿਅਕਤੀ ਆਏ ਆ ਜੀ?
ਚਾਰ ਬੰਦੇ ਆ।
ਤੇ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਤੇ 3:45 ਤੋਂ 4 ਵਜੇ ਤੱਕ ਉਹਨਾਂ ਨੇ 15-20 ਮਿੰਟ ਕੰਮ ਕੀਤਾ ਆਪਣਾ।
ਤੇ ਜਿੱਦਾਂ ਸ਼ਹਿਰ ਦੇ ਵਿੱਚ ਵਾਰਦਾਤਾਂ ਬਹੁਤ ਹੋ ਰਹੀਆਂ ਚੋਰੀ ਦੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਇਹ ਤਾਂ ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਵੀ ਮਤਲਬ ਗਸ਼ਤ ਕਰਨ, ਰਾਤ ਨੂੰ ਦੇਖਣ।
ਹਾਂਜੀ ਸਰ।
ਅਸੀਂ ਅੱਜ ਸਵੇਰੇ ਆ ਕੇ ਦੇਖਿਆ ਤਾਂ ਮੈਨੂੰ ਪਤਾ ਲੱਗਾ ਕਿ ਇਹਨਾਂ ਦੀ ਦੁਕਾਨ ਤੇ ਰਾਤੀ ਚੋਰੀ ਹੋਈ ਹੈ ਤੜਕੇ। ਇੱਕ ਮੋਟਰਸਾਈਕਲ 'ਤੇ ਚਾਰ ਬੰਦੇ ਬੈਠ ਕੇ ਆਏ ਸੀ ਔਰ ਮੈਂ ਕਿਹਾ 15-20 ਮਿੰਟ ਇੱਥੇ ਘੁੰਮਦੇ ਰਹੇ ਦੁਕਾਨ ਪਰੇ ਔਰ ਪੰਜ ਛੇ ਨਗ ਚੁੱਕ ਕੇ ਲਏ। ਸੀਸੀ ਕੈਮਰੇ ਨਗ ਦੇਖਿਆ ਸੀ, ਉਹ 'ਚ ਇੱਕ ਮੋਟਰਸਾਈਕਲ 'ਤੇ ਚਾਰ ਬੰਦੇ ਆਏ ਸੀ। ਆਪਾਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਿਹੜੇ ਚੋਰੀਆਂ ਹੋ ਰਹੀਆਂ ਬੜੀਆਂ, ਇਹਨਾਂ ਨੂੰ ਠੱਲ ਪਾਈ ਜਾਵੇ, ਰਾਤ ਨੂੰ ਗਸ਼ਤ ਵਧਾਈ ਜਾਵੇ ਤਾਂ ਜੋ ਜਿਹੜਾ ਇੱਧਰ ਚੋਰ ਚੱਕੇ ਘੁੰਮਦੇ ਆ ਉਹਨਾਂ 'ਤੇ ਆਪਾਂ ਰੋਕ ਲਾਈ ਜਾਵੇ।
ਜਿੱਦਾਂ ਸਰ ਕੋਈ ਚੌਂਕੀਦਾਰ ਵਗੈਰਾ ਨਹੀਂ ਰੱਖਿਆ?
ਚੌਂਕੀਦਾਰ ਹੈਗਾ, ਉਹਨੂੰ ਪਤਾ ਬੁਲਾ ਆਊਗਾ, ਦੇਖੋ ਸ਼ਾਮ ਨੂੰ ਆਊਗਾ ਜਾਂ ਦੁਬਾਰਾ ਬੁਲਾਉਂਦੇ ਹਾਂ ਉਹਨੂੰ, ਹੁਣ ਫੋਨ ਕਰਕੇ ਬੁਲਾਉਂਦੇ, ਪੁੱਛਦੇ ਵੀ ਕਿੱਥੇ ਸੀ ਉਹ।
ਤੇ ਪੁਲਿਸ ਕੰਪਲੇਂਟ ਕੀਤੀ ਜੀ ਮਾਮਲੇ ਨੂੰ ਲੈ ਕੇ?
ਉਹਨਾਂ ਨੇ ਫੋਨ ਕੀਤਾ, ਥਾਣੇ ਫੋਨ ਕਰਤਾ, ਅਜੇ ਤੱਕ ਤਾਂ ਆਏ ਨਹੀਂ ਉਹ ਆਜੂਗੇ। 15 ਮਿੰਟ ਪਹਿਲਾਂ ਫੋਨ ਕਰਕੇ ਹਟੇ ਉਹਨੂੰ।